ਹੁਣ ਪੁੱਛਿਓ ਕਿੱਥੇ ਨੇ ਕਿਸਾਨ ਕਿਸਾਨ ਯੂਨੀਅਨਾਂ? ਇੱਕ ਬਿਆਨ ਵੀ ਦਿੱਤਾ ਹੋਵੇ, ਇੱਕ ਬਿਆਨ ਵੀ ਹਾਂ ਯਾਰ ਪੰਜਾਬ ਪੰਜਾਬ ਦੇ ਪਾਣੀਆਂ ਵਾਸਤੇ ਅਸੀਂ ਖੜਾਂਗੇ। ਇੱਥੋਂ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ, ਇਕੱਲੇ ਧਰਨੇ ਹੀ ਲਾਉਣੇ, ਇਕੱਲੇ ਹਾਈਵੇ ਰੋਕਣੇ। ਆਓ ਫਿਰ ਇੱਥੇ, ਪਰ ਕੱਲ ਨੂੰ ਸਾਡੇ ਕੋਲ ਨਾ ਆਉਣ ਹੋਏ ਇਸ ਗੱਲ ਦੀ ਗੱਲ ਮੰਗ ਕਰਨ। ਹੋਰ ਪਾਣੀ ਕਿਹਦਾ ਬਚਾ ਰਹੇ? ਖੇਤਾਂ ਦੇ ਬਚਾ ਰਹੇ ਆ। ਪਤਾ ਨਹੀਂ ਕਿੱਥੇ ਨੇ ਹੁਣ ਸਾਰੇ ਉਹ ਜਿਹੜੇ ਪਾਣੀਆਂ ਦੇ ਰਾਖੇ ਜਗ੍ਹਾ ਜਗ੍ਹਾ ਧਰਨੇ ਦਿੰਦੇ ਹੁੰਦੇ ਸੀ, ਪਾਣੀਆਂ ਦੇ ਰਾਖੇ ਅਸੀਂ। ਕਦੇ ਬੁੱਢੇ ਨਾਲੇ ਤੇ ਬਹਿ ਗਏ, ਕਦੇ ਕਿਤੇ ਬਹਿ ਗਏ, ਕਦੇ ਕਿਤੇ ਬਹਿ ਗਏ, ਕਿੱਥੇ ਨੇ ਉਹ? ਉਹ ਤਾਂ ਆਪਦਾ ਚਲਾਉਂਦੇ ਆ ਦੁਕਾਨਾਂ ਬਸ। ਨਹੀਂ ਹੈਗੇ ਨਾ, ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ, ਫਿਰ ਇੱਥੇ ਆਉਣਾ ਮੁਸ਼ਕਿਲ ਹੈ, ਬਹੁਤ ਗਰਮੀ। ਕਿਸਾਨਾਂ ਦੇ ਹੱਕ 'ਚ ਕਿਸਾਨਾਂ ਦਾ ਪਾਣੀ ਬਚਾਉਣ ਦੀ ਕੋਸ਼ਿਸ਼ ਕਰ। ਹੁਣ ਪੁੱਛਿਓ ਆ ਕਿੱਥੇ ਨੇ ਕਿਸਾਨ ਕਿਸਾਨ ਯੂਨੀਅਨਾਂ? ਇੱਕ ਬਿਆਨ ਵੀ ਦਿੱਤਾ ਹੋਵੇ, ਇੱਕ ਬਿਆਨ ਵੀ ਹਾਂ ਯਾਰ ਪੰਜਾਬ ਪੰਜਾਬ ਦੇ ਪਾਣੀਆਂ ਵਾਸਤੇ ਅਸੀਂ ਖੜਾਂਗੇ। ਨਾ, ਇੱਕ ਬਿਆਨ ਦਿਖਾ ਦਿਓ ਜੀ। ਕੋਈ ਨਹੀਂ, ਲੜ ਲਾਂਗੇ, ਇਕੱਲੇ ਲੜ ਲਾਂਗੇ। ਇੱਥੋਂ ਉਹਨਾਂ ਦੀ ਹੁਣ ਇੱਥੋਂ ਉਹਨਾਂ ਦੀ ਇੱਥੋਂ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ, ਇਕੱਲੇ ਧਰਨੇ ਹੀ ਲਾਉਣੇ, ਇਕੱਲੇ ਹਾਈਵੇ ਰੋਕਣੇ। ਆਓ ਫਿਰ ਇੱਥੇ, ਕੋਈ ਗੱਲ ਨਹੀਂ, ਅਸੀਂ ਹੈਗੇ ਹਾਂ, ਕੋਈ ਜ਼ਰੂਰਤ ਨਹੀਂ। ਪਰ ਕੱਲ ਨੂੰ ਸਾਡੇ ਕੋਲ ਨਾ ਆਉਣ ਹੋਏ ਇਸ ਗੱਲ ਦੀ ਗੱਲ ਮੰਗ ਕਰਨ। ਹੋਰ ਪਾਣੀ ਕਿਹਦਾ ਬਚਾ ਰਹੇ? ਖੇਤਾਂ ਦੇ ਬਚਾ ਰਹੇ ਆ। ਪਤਾ ਨਹੀਂ ਕਿੱਥੇ ਨੇ ਹੁਣ ਸਾਰੇ ਉਹ ਜਿਹੜੇ ਪਾਣੀਆਂ ਦੇ ਰਾਖੇ ਜਗ੍ਹਾ ਜਗ੍ਹਾ ਧਰਨੇ ਦਿੰਦੇ ਹੁੰਦੇ ਸੀ, ਪਾਣੀਆਂ ਦੇ ਰਾਖੇ ਅਸੀਂ। ਕਦੇ ਬੁੱਢੇ ਨਾਲੇ ਤੇ ਬਹਿ ਗਏ, ਕਦੇ ਕਿਤੇ ਬਹਿ ਗਏ, ਕਦੇ ਕਿਤੇ ਬਹਿ ਗਏ, ਕਿੱਥੇ ਨੇ ਉਹ? ਕੋਈ ਉਹਨਾਂ ਚੋਂ ਮਿਲਿਆ ਕੋਈ ਤੁਹਾਨੂੰ? ਬਸ ਬਸ ਉਹ ਤਾਂ ਆਪਦਾ ਚਲਾਉਂਦੇ ਆ ਦੁਕਾਨਾਂ ਬਸ, ਉਹ ਨਹੀਂ ਚੱਲਣ। ਉਹਨਾਂ ਦਾ ਵੀ ਵਿਰੋਧ ਹੋਊਗਾ, ਪਬਲਿਕ ਕਰੂਗੀ, ਮੈਂ ਨਹੀਂ ਕਹਿੰਦਾ। ਉਹ ਵੀ ਲੋਕਾਂ ਨੂੰ ਪਤਾ ਲੱਗ ਜਾਊਗਾ ਕੌਣ ਕਿੱਥੇ ਖੜਾ ਹੁਣ। ਉਹ ਇੱਥੇ ਏਸੀ ਨਹੀਂ ਹੈਗੇ ਨਾ, ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ, ਫਿਰ ਇੱਥੇ ਆਉਣਾ ਮੁਸ਼ਕਿਲ ਹੈ, ਬਹੁਤ ਗਰਮੀ। ਆਹ ਆਹ ਗੱਲ ਤਾਂ ਘੱਟੋ ਘੱਟ ਇਹ ਉੱਭਰਨੀ ਚਾਹੀਦੀ ਹੈ। ਮਾਵਾਂ ਭੈਣਾਂ ਆਇਆ, ਮਾਵਾਂ ਭੈਣਾਂ ਆ ਗਈਆਂ, ਉਹਦੇ ਵੀ ਭਾਰੀ ਗਿਣਤੀ ਚ ਆਈਆਂ ਹੋਈਆਂ। ਕੌਣ ਨੇ? ਖੇਤਾਂ ਦੀਆਂ ਚੁੱਲ੍ਹਿਆਂ ਦੀ ਫਿਕਰ ਕਰਨ ਵਾਲੀਆਂ ਨੇ। ਕੋਈ ਇੱਕ ਬਿਆਨ ਹੀ ਚਲੋ ਆ ਜੇ ਹੱਕ ਚ ਨੋ, ਇਹ ਤਾਂ ਕੋਈ ਹੋਰ ਲੜਾਈ ਹੈ। ਹੈਂ? ਚਲੋ ਐਂ ਐਂ ਹੋਏ ਦੇ ਦੇਣਾ।